ਮੇਰੇ ਸਰ ਦੱਸਿਓ।
ਹਾਂਜੀ, ਅਹ ਸਤਿ ਸ਼੍ਰੀ ਅਕਾਲ। ਅੱਜ ਅਸੀਂ ਨੈਸ਼ਨਲਿਸਟ ਲੇਬਰ ਪਾਰਟੀ ਦਾ ਆਰੰਭ ਕੀਤਾ ਹੈ, ਆਗਾਜ਼ ਕੀਤਾ ਹੈ। ਇਹ ਪਾਰਟੀ ਟੋਟਲੀ ਦੇਸ਼ ਦੇ ਨੱਬੇ ਪ੍ਰਤੀਸ਼ਤ ਲੋਕ ਜਿਹੜੇ ਅੱਜ ਮਜ਼ਦੂਰ ਬਣ ਗਏ ਨੇ, ਮੈਂ ਮਜ਼ਦੂਰ ਤੋਂ ਅੱਗੇ ਵੀ ਕਹਾਂ ਕਿ ਬੰਧੂਆ ਮਜ਼ਦੂਰ ਬਣ ਗਏ ਨੇ, ਜਿਨ੍ਹਾਂ ਦੇ ਕੋਲੋਂ ਜ਼ਬਰਦਸਤੀ, ਜੇ ਕਿਸਾਨ ਨੂੰ ਕਿਸਾਨ ਦੀ ਗੱਲ ਕਰਾਂ ਤਾਂ ਕਿਸਾਨ ਵੀ ਮਜ਼ਦੂਰ ਹੈ, ਜੇ ਮੈਂ ਕਿਸੇ ਛੋਟੇ ਇੰਡਸਟਰੀਲਿਸਟ ਦੀ ਗੱਲ ਕਰਾਂ ਤਾਂ ਉਹ ਵੀ ਮਜ਼ਦੂਰ ਹੈ, ਜੇ ਮੈਂ ਕਿਸੇ ਛੋਟੇ ਦੁਕਾਨਦਾਰ ਦੀ ਗੱਲ ਕਰਾਂ ਤਾਂ ਅੱਜ ਉਹ ਵੀ ਮਜ਼ਦੂਰ ਹੈ। ਇਹ ਸਾਰੇ ਨ- ਲੋਕਾਂ ਦੀ ਗਿਣਤੀ ਜਿਹੜੀ ਹੈ, ਇੱਕ ਪਾਸੇ ਜਿਹੜੇ ਦੇਸ਼ ਦੇ ਧੰਨਾ ਸੇਠ ਨੇ ਉਹ ਅੱਠ ਪਰਸੈਂਟ ਲੋਕ ਨੇ, ਦੋ ਪਰਸੈਂਟ ਲੋਕ ਉਹਨਾਂ ਦੇ ਜਿਹੜੇ ਵਿਚੋਲੀਏ ਨੇ, ਦਸ ਪਰਸੈਂਟ ਲੋਕਾਂ ਨੂੰ ਛੱਡ ਕੇ ਨੱਬੇ ਪਰਸੈਂਟ ਜਿਹੜਾ ਦੇਸ਼ ਹੈ ਉਹ ਮਜ਼ਦੂਰਾਂ ਦਾ ਦੇਸ਼ ਬਣ ਕੇ ਰਹਿ ਗਿਆ। ਇਸ ਕਰਕੇ ਅਸੀਂ ਇਸ ਪਾਰਟੀ ਦਾ ਨਾਮ ਵੀ ਨੈਸ਼ਨਲਿਸਟ ਲੇਬਰ ਪਾਰਟੀ ਰੱਖਿਆ। ਇਹ ਮਜ਼ਦੂਰਾਂ ਦੇ ਨੱਬੇ ਦੇਸ਼ ਦੇ ਨੱਬੇ ਪਰਸੈਂਟ ਲੋਕਾਂ ਦੀ ਦੀਆਂ ਸਮੱਸਿਆਵਾਂ ਦੇ ਨਾਲ ਜੂਝੇਗੀ, ਉਹਨਾਂ ਦੇ ਨਾਲ ਅ, ਸਮੱਸਿਆਵਾਂ ਦਾ ਹੱਲ ਕਰੂਗੀ। ਅਸੀਂ ਸਰਕਾਰਾਂ ਦੇ ਇਹਨਾਂ ਨੱਬੇ ਪਰਸੈਂਟ ਲੋਕਾਂ ਦੇ ਰਾਹੀਂ ਸਰਕਾਰ ਜਿਹੜੀ ਵੀ ਹੋਊਗੀ ਉਹਦੀਆਂ ਨਾਸਾਂ 'ਚ ਦਮ ਕਰ ਦਿਆਂਗੇ ਕਿ ਉਹ ਮਜ਼ਦੂਰਾਂ ਦੀ ਗੱਲ ਸੁਣਨ ਲਈ ਮਜਬੂਰ ਹੋਵੇ। ਤੇ ਅੱਜ ਪਾਰਟੀ ਦਾ ਬ- ਜਿਹੜਾ ਮੌਲਿਕ ਢਾਂਚਾ ਹੈ, ਸ਼ੁਰੂਆਤ ਵਾਲਾ ਢਾਂਚਾ, ਅਸੀਂ ਉਹ ਨਿਯੁਕਤ ਉਹ ਅੱਜ ਇੱਥੇ ਅਨਾਉਂਸ ਕਰਕੇ ਜਾ ਰਹੇ ਹਾਂ। ਮੈਂ ਨੈਸ਼ਨਲ ਪ੍ਰਧਾਨ ਦੇ ਤੌਰ ਤੇ ਤੇ ਅ, ਜਸ਼ਨਦੀਪ ਸਿੰਘ ਸੰਧੂ ਸਾਡੇ ਟ੍ਰੈਜ਼ਰਰ ਹੋਣਗੇ, ਉਪਮਾਜੀਤ ਸਿੰਘ ਸੰਧੂ ਵਾਈਸ ਪ੍ਰੈਜ਼ੀਡੈਂਟ ਨੈਸ਼ਨਲ ਤੇ ਭੁਪਿੰਦਰ ਸਿੰਘ ਨਾਗਰਾ ਉਹ ਜਨਰਲ ਸਕੱਤਰ ਹੋਣਗੇ ਨੈਸ਼ਨਲ ਤੌਰ ਤੇ। ਤੇ ਸਟੇਟ ਦੀ ਗੱਲ ਕਰੀਏ, ਸੂਬੇ ਦੀ, ਪੰਜਾਬ ਦੀ, ਤੇ ਪੰਜਾਬ ਦੇ ਸਟੇਟ ਪ੍ਰੈਜ਼ੀਡੈਂਟ ਹੈ ਜਿਹੜੇ ਉਹ ਮਹੰਤ ਬਲਵੰਤ ਸਿੰਘ ਭੰਗੂ ਨੂੰ ਅੱਜ ਸਟੇਟ ਪ੍ਰੈਜ਼ੀਡੈਂਟ ਅਨਾਉਂਸ ਕਰਦਾ। ਭੁਪਿੰਦਰ ਸਿੰਘ ਮਹਿਤੋਂ ਜਨਰਲ ਸਕੱਤਰ, ਅ, ਭੋਲਾ ਸਿੰਘ ਝਨੀਰ ਅਤੇ ਅਸ਼ੋਕ ਸ਼ਰਮਾ ਇਹ ਦੋਨੇ ਜੁਆਇੰਟ ਸੈਕਟਰੀ ਨੇ। ਤੇ ਯੂਥ ਵਿੰਗ ਜਿਹੜਾ ਪੰਜਾਬ ਦਾ ਹੈ ਉਹਦਾ ਪ੍ਰਧਾਨ ਅੱਜ ਗੁਰਪ੍ਰੀਤ ਸਿੰਘ ਗੈਰੀ ਕੰਬੋਜ ਨੂੰ ਅਨਾਉਂਸ ਕੀਤਾ ਜਾਂਦਾ ਹੈ। ਤੇ ਦੋ ਕੈਂਡੀਡੇਟ ਅਸੀਂ ਅੱਜ ਇੱਥੋਂ ਅਨਾਉਂਸ ਕਰਕੇ ਜਾ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ। ਜਿਹੜੇ ਕੈਂਡੀਡੇਟ ਨੇ, ਹਲਕਾ ਅਨੰਦਪੁਰ ਸਾਹਿਬ ਤੋਂ ਬੀਬੀ ਕਿਰਪਾਲ ਕੌਰ ਤੇ ਹਲਕਾ ਗੁਰਦਾਸਪੁਰ ਤੋਂ ਅ, ਸ਼੍ਰੀ ਜਤਿੰਦਰ ਕੁਮਾਰ ਸ਼ਰਮਾ ਜੀ ਨੇ। ਤੇ ਬਾਕੀ ਗਿਆਰਾਂ ਕੈਂਡੀਡੇਟ ਅਸੀਂ ਬਹੁਤ ਛੇਤੀ, ਬਹੁਤ ਜਲਦੀ ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਹੋ ਕੇ ਉਹਨਾਂ ਦੀ ਲਿਸਟ ਜਾਰੀ ਕਰਾਂਗੇ।
ਸਰ, ਇਹਦੀ ਅਪਡੇਟ ਮਤਲਬ ਇਹ ਇਹ 'ਚ ਕੀ ਕੀ ਤੁਸੀਂ ਕਰੋਗੇ?
ਅਸੀਂ ਮਜ਼ਦੂਰਾਂ ਦੇ ਨਾਲ ਦੀਆਂ ਮ- ਸਮੱਸਿਆਵਾਂ ਦੇ ਨਾਲ ਜਿਹੜਾ ਵੀ ਰਿਲੇਟਡ ਮਸਲਾ ਹੋਊਗਾ, ਹਰ ਮਸਲੇ ਦੇ ਉੱਤੇ, ਬੇਰੁਜ਼ਗਾਰੀ ਦੇ ਉੱਤੇ ਅਸੀਂ ਗੱਲ ਕਰਾਂਗੇ। ਅਸੀਂ ਬੇਰੁਜ਼ਗਾਰੀ ਦੂਰ ਕਰਨ ਦੀ ਗੱਲ ਕਰਾਂਗੇ ਕਰਾਂਗੇ ਨੌਜਵਾਨਾਂ ਨੂੰ ਰੋਜ਼ਗਾਰ ਕਿਵੇਂ ਦੇਣਾ, ਅਸੀਂ ਉਹਦੇ ਸਾਧਨ ਮੁਹੱਈਆ ਕਰਾਵਾਂਗੇ। ਅਸੀਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਅੱਜ ਸਭ ਤੋਂ ਵੱਧ ਉਹਦੇ ਵਿੱਚ ਅਹ, ਦੌਰ ਦੇ ਉੱਤੇ ਸਭ ਤੋਂ ਵੱਧ ਵਿਕ ਰਿਹਾ, ਜਿਹੜੀ ਸਰਕਾਰ ਮੌਜੂਦਾ ਸਰਕਾਰ ਹੈ, ਜਿਹੜੀ ਨਸ਼ਿਆਂ ਦੇ ਉੱਤੇ ਪਾਬੰਦੀ ਲਾਉਣ ਦੇ ਅਹ, ਕਰਕੇ ਲੋਕਾਂ ਨੇ ਚੁਣੀ ਸੀ, ਅੱਜ ਉਹ ਸਰਕਾਰ ਦੇ ਜਿਹੜੇ ਐਮਐਲਏ ਨੇ ਉਹ ਵੀ ਨਸ਼ਿਆਂ ਦੇ ਵਿੱਚ ਫੜੇ ਜਾ ਰਹੇ ਨੇ। ਉਹਨਾਂ ਦੇ ਭਰਾ, ਐਮਐਲਏ ਦੇ ਰਿਸ਼ਤੇਦਾਰ ਅੱਜ ਨਸ਼ੇ ਵੇਚਦੇ ਫੜੇ ਜਾ ਰਹੇ ਨੇ। ਅਸੀਂ ਇਹਨਾਂ ਸਾਰੇ ਕੁਛ ਸਾਰੇ ਉਹਨਾਂ ਦੇ ਉੱਤੇ ਇਹਨਾਂ ਤੇ ਲਗਾਮ ਲਗਾਵਾਂਗੇ, ਇਹਨਾਂ ਨੂੰ ਰੋਕਾਂਗੇ ਅਤੇ ਪੰਜਾਬ ਦੇ ਵਿੱਚੋਂ ਨਸ਼ੇ ਦੂਰ ਕਰਨ ਦੀ ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ।
ਸਰ, ਇਹ ਜਲੰਧਰ ਸ਼ਹਿਰ ਦੇ ਵਿੱਚ ਹੀ ਹੈ ਕਿ ਬਾਹਰ ਵੀ ਹੈਗੀ ਹੈ?
ਨਹੀਂ ਜਿਹੜੇ ਪੂਰੇ ਨੈਸ਼ਨਲ ਲੈਵਲ ਤੇ ਆ, ਪੂਰੇ ਦੇਸ਼ ਦੇ, ਪੂਰੇ ਸੂਬੇ ਦੀ, ਅਹ, ਪੂਰੇ ਦੇਸ਼ ਦੇ ਵਿੱਚ ਪਾਰਟੀ ਨੈਸ਼ਨਲ ਲੈਵਲ ਤੇ ਕੰਮ ਕਰੂਗੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।